ਕਿ ਜਿਸ ਪਿਆਰ ਨਾਲ, ਜਿਸ ਸਤਿਕਾਰ ਨਾਲ, ਜਿਸ ਵਿਕਾਸ ਨਾਲ ਇਸ ਹਲਕੇ ਨੂੰ ਸ਼ਿੰਗਾਰਿਆ ਕਿ ਇੱਥੇ ਤਹਿਸੀਲਾਂ ਲਿਆਉਣੀਆਂ, ਇੱਥੇ ਸਟੇਡੀਅਮ ਲਿਆਉਣੇ, ਇੱਥੇ ਬੱਸ ਸਟੈਂਡ ਤੁਹਾਡੇ ਸਾਹਮਣੇ ਬਣੇ ਆ, ਜੋ ਸਰਪੰਚ ਸਾਹਿਬ ਨੇ ਕਿਹਾ ਕਿ ਸਾਡੇ ਪਿੰਡ ਬੱਸ ਸਟੈਂਡ ਚਾਹੀਦਾ, ਆ ਗਿਆ। ਆਹ ਬਾਹਰਲੀ ਫੇਰਨੀ ਦੀ ਗੱਲ ਚੱਲਦੀ ਸੀ, ਉਹ ਵੀ ਲੋਕ ਰਹਿੰਦੇ ਆ, ਉਹਨਾਂ ਨੂੰ ਬਰਾਬਰਤਾ ਦੇਣ ਲਈ ਹਰ ਉਪਰਾਲਾ ਜਿਹੜਾ ਵਾਝਵਾਂ ਲੱਗ ਜਾਂਦਾ ਸੀ ਕਿ ਅਸੀਂ ਤਾਂ ਸਪੈਸ਼ਲ ਤੁਹਾਨੂੰ ਮਿਲਣਾ। ਤੇ ਮੰਗ ਕੀ ਹੁੰਦੀ ਸੀ? ਔਰ ਨਵੇਂ ਬਿੱਲ ਜਿਹੜੇ ਸੀ 5 ਰੁਪਏ 10।
ਧੋਖਾ ਖਾਧਾ ਜਾ ਸਕਦਾ ਆ, ਉਹ ਕੋਈ ਗੁਨਾਹ ਨਹੀਂ, ਧੋਖਾ ਦੇਣਾ ਗੁਨਾਹ ਆ। ਇਹ ਗੱਲ ਠੀਕ ਆ ਜਾਂ ਗਲਤ? ਸਾਡੇ ਤੁਹਾਡੇ ਵੋਟਰਾਂ ਨਾਲ ਧੋਖਾ ਹੋਇਆ, ਇੱਕ ਧੋਖਾ ਬਹੁਤ ਵੱਡਾ ਹੋਇਆ। ਹਜ਼ਾਰ ਹਜ਼ਾਰ ਰੁਪਈਆ ਦਿੱਤਾ ਜਾਊਗਾ, ਹਰ ਘਰ ਦੇ ਵਿੱਚੋਂ ਇੱਕ ਨੌਕਰੀ ਦਿੱਤੀ ਜਾਊਗੀ, ਹਰ ਘਰ ਦਾ ਕਾਰਡ ਬਣਾਇਆ ਜਾਊਗਾ। ਬੜੀਆਂ ਸਾਰੀਆਂ ਸਬਜ਼ ਬਾਗ ਜਿਹੜੀਆਂ ਸੀ ਉਹ ਦਿਖਾਏ ਗਏ ਤੇ ਇਹ ਗੱਲ ਕਹੀ ਗਈ ਕਿ ਸਾਡਾ ਬੰਦਾ ਆ ਕੇ ਪੁੱਛੂਗਾ ਤੁਹਾਡਾ ਕੰਮ ਕੀ ਆ। ਇਹਨਾਂ ਦੇ ਬੰਦੇ ਨੇ ਤਾਂ ਕੀ ਆਉਣਾ, ਇਹਨਾਂ ਦਾ ਐਮਐਲਏ ਨਹੀਂ ਕਦੀ ਵੜਿਆ, ਵੜਿਆ ਕਦੀ? ਇਹ ਕੁੰਡਾ ਉਹ ਖੜਕਾ ਸਕਦਾ ਜਿਹਨੇ ਕਿਸੇ ਦੀ ਸੇਵਾ ਕੀਤੀ ਹੋਵੇ। ਉਹਨੂੰ ਤਾਂ ਪਤਾ ਲੱਗ ਜਾਏ ਚਾਰ ਬੰਦੇ ਖੜੇ ਆ ਤੇ ਉਹ ਰਾਹ ਬਦਲ ਲੈਂਦਾ ਪਰੇ ਹੁੰਦੀ ਵੇ ਮੈਂ ਬੰਦਿਆਂ ਦੇ ਮੱਥੇ ਨਾ ਲੱਗਾ। ਗੱਲ ਹਕੀਕਤ ਇਹ ਆ। ਹੁਣ ਜਿਸ ਵੇਲੇ ਆਪਾਂ ਗੱਲ ਕਰਦੇ ਆ ਉਹਨਾਂ ਦੀ, ਤੇ ਸਾਨੂੰ ਕਈ ਬੰਦੇ ਪੁੱਛਦੇ ਆ, ਭਾਈ ਬਈ ਤੁਸੀਂ ਜਿਹੜਾ ਆ ਇਸ ਇਲਾਕੇ ਦੇ ਵਿੱਚੋਂ ਹਾਰੇ ਕਿਉਂ? ਤੇ ਮੈਂ ਉਹਨਾਂ ਨੂੰ ਇੱਕ ਗੱਲ ਕਹੀ ਬਈ ਇਹਨਾਂ ਨੂੰ ਵੀ ਦੇਖਣਾ ਬਹੁਤ ਜ਼ਰੂਰੀ ਸੀ। ਜੇ ਮੇਰੇ ਵੀਰਾਂ ਨੇ, ਮੇਰੀਆਂ ਮਾਈਆਂ ਨੇ ਦੇਖਿਆ, ਇਹ ਪਵਨ ਆਦੀਆ ਨਹੀਂ ਹਾਰਿਆ। ਅੱਜ ਕੌਣ ਹਾਰਿਆ? ਇਸ ਇਲਾਕੇ ਦਾ ਗਰੀਬ, ਇਸ ਇਲਾਕੇ ਦੀ ਮੇਰੀ ਭੈਣ, ਇਸ ਇਲਾਕੇ ਦਾ ਬੁੱਢਾ ਬਾਬਾ, ਜਿਹਦੀ ਸੁਣਵਾਈ ਹੁੰਦੀ ਸੀ ਜਾ ਕੇ ਪਵਨ ਆਦੀਏ ਦੇ ਘਰ, ਜਿਸ ਵੇਲੇ ਕੁੰਡਾ ਖੜਕਾਉਂਦਾ ਜਾ ਕੇ ਕਹਿੰਦਾ ਮੇਰਾ ਕੰਮ ਕਰ, ਨਾ ਮੈਂ ਦਿਨ ਦੇਖਦਾ ਸੀ ਨਾ ਰਾਤ ਦੇਖਦਾ ਸੀ। ਤੇ ਮੇਰਾ ਉਹ ਆਇਆ, ਬੋਲੋ ਤਾਂ ਸਹੀ। ਤੇ ਫਿਰ ਇੱਕ ਕੰਮ ਤਾਂ ਕੀਤਾ ਜਾ ਸਕਦਾ, ਜਿਹੜਾ ਝੂਠ ਬੋਲ ਕੇ ਕੋਈ ਠੱਗੀ ਮਾਰ ਜਵੇ ਤੇ ਜਦੋਂ ਆਪਣੇ ਪਿੰਡ 'ਚ ਆਵੇ ਉਹਦਾ ਘੇਰਾ ਤਾਂ ਪਾਇਆ ਜਾ ਸਕਦਾ ਕਿ ਨਹੀਂ? ਉਹਨੂੰ ਪੁੱਛੋ ਨੇ ਸੈਂਟਰ ਦੇ ਨਹੀਂ ਚਾਹੁੰਦਾ ਤੁਹਾਨੂੰ ਭਾਈ, ਜੇ ਚਾਹੁੰਦੇ ਆ ਆਪਣੇ ਹੱਕਾਂ ਦੀ ਰਾਖੀ ਕਰਨੀ, ਜੇ ਅੱਗੇ ਵਰਗਾ ਜਾਹੋ ਜਲਾਲ ਦੇਖਣਾ ਤੇ ਕੋਈ ਆਪਣੇ ਪਿੰਡ ਦੀ ਦੱਸੋ ਨਾਲੀ ਗਲੀ ਕੋਈ ਕੱਚੀ ਰਹਿ ਗਈ ਹੋਵੇ। 90% ਮੈਂ ਕਰ ਗਿਆ, ਜੇ ਕੋਈ 10% ਰਹਿ ਗਈ ਹੋਵੇ ਤੇ ਮੈਂ ਨਹੀਂ ਉਹਦੀ ਸਹੁੰ ਖਾਂਦਾ। ਜਿੱਥੇ ਸਰਪੰਚ ਸਾਹਿਬ ਨੇ ਕਹਿ ਦਿੱਤਾ, ਜਿੱਥੇ ਤੁਸੀਂ ਕਹਿ ਦਿੱਤਾ, ਬਖਸ਼ੀਸ਼ ਉਹਨਾਂ ਨੇ, ਸਾਰੇ ਸਾਥੀਆਂ ਨੇ, ਉੱਥੇ ਮੈਂ ਖੜ ਗਿਆ। ਜੋ ਤੁਸੀਂ ਹੁਕਮ ਲਾਇਆ ਉਦਾਂ ਹੀ ਕਰ ਦਿੱਤਾ। ਇਹ 2.5 ਸਾਲ ਹੋ ਗਏ, ਮੇਰਾ ਖਿਆਲ ਆ ਵੀ ਢਾਈ ਇੱਟਾਂ ਪਿੰਡ 'ਚ ਨਹੀਂ ਲਾਈਆਂ ਹੋਈਆਂ। ਸਰਪੰਚ ਸਾਹਿਬ, ਲਾਈ ਕੋਈ ਇੱਟ ਇਹਨਾਂ ਨੇ ਆ ਕੇ?
ਆਪਣੇ ਪੈਰਾਂ ਤੇ ਆਪ ਕੁਹਾੜਾ ਮਾਰਿਆ। ਲੋਕ ਕਹਿੰਦੇ ਅੱਜ ਇਹ ਗੱਲਾਂ ਕਰਦੇ ਫਿਰਦੇ ਆ। ਮੈਂ ਇਹਨਾਂ ਨੂੰ ਪਿੱਛੇ ਕਹਿ ਕੇ ਆਇਆ ਬਈ ਆਪ ਦੇ ਇਰਾਦੇ ਤੇ ਠੱਗਾਂ ਦੇ ਵਾਅਦੇ। ਇਹ ਜਿਹੜੇ ਆਪ ਵਾਲਿਆਂ ਦੇ ਇਰਾਦੇ ਆ ਨਾ, ਇਹ ਠੱਗਾਂ ਦੇ ਵਾਅਦੇ ਆ, ਮੁੜ ਕੇ ਫੋਨ ਨਹੀਂ ਚੱਕਦੇ। 14, ਇੱਕ ਐਮਐਲਏ, 14 ਪੀਏ, 14 ਪੀਆਂ ਦੇ ਅੱਗੇ 14 ਸੈਕਟਰੀ ਤੇ ਕੱਲੇ ਕੱਲੇ ਦੀ ਫੈਕਟਰੀ। ਮੈਂ ਹਰ ਪਿੰਡ ਜਾ ਕੇ ਕਹਿੰਦਾ, ਜਦ ਕਿਤੇ ਜਾ ਕੇ ਦੇਖ ਲਈਓ ਤੁਸੀਂ, ਜਿਹੜਾ ਬੰਦਾ ਸਾਫ਼ ਸੁਥਰਾ ਹੁੰਦਾ, ਲੋਕਾਂ ਦੀ ਸੇਵਾ ਵਿੱਚ ਰਹਿਣਾ ਚਾਹੁੰਦਾ, ਉਹ ਸ਼ਰੇਆਮ ਪਿੰਡਾਂ ਦੇ ਵਿੱਚ ਆ ਕੇ ਗੱਲ ਕਰਦਾ। ਸੋ ਮੈਂ ਬੇਨਤੀ ਕਰਨੀ ਚਾਹੁੰਦਾ, ਅੱਜ ਕੱਲੀ ਇਹ ਗੱਲ ਨਹੀਂ ਆ, ਅੱਜ ਦੇਸ਼ ਨੂੰ ਵੀ ਖਤਰਾ ਹੈ। ਅੱਜ ਦੇਸ਼ ਦਾ ਉਹ ਜੋ ਸੰਵਿਧਾਨ ਹੈ ਡਾਕਟਰ BR Ambedkar ਸਾਹਿਬ ਦਾ, ਉਹਨੂੰ ਖਤਰਾ ਆ, ਉਹਨੂੰ ਇਹ ਬਦਲਣ ਜਾ ਰਹੇ ਆ। ਜੇ ਅਗਰ ਸੰਵਿਧਾਨ ਬਦਲ ਹੋ ਗਿਆ ਤੇ ਭਾਈ ਜਿੱਦਾਂ ਸਾਨੂੰ ਅੱਗੇ ਵੋਟ, ਬਾਕੀ ਛੱਡੋ, ਤੁਹਾਡੇ ਦਰਵਾਜ਼ੇ ਤੇ ਆ ਕੇ ਦੁਬਾਰਾ ਕਿਸੇ ਨੇ ਵੋਟ ਨਹੀਂ ਮੰਗਣੀ, ਕਿਉਂਕਿ ਇਲੈਕਸ਼ਨ ਹੀ ਨਹੀਂ ਹੋਣਾ। ਇਹ ਆਪਣੀ ਮਰਜ਼ੀ ਕਰਨਗੇ। ਬਾਬਾ ਸਾਹਿਬ ਨੇ ਕਿਹਾ ਸੀ ਕਿ 5 ਸਾਲਾਂ ਬਾਅਦ ਇਮਤਿਹਾਨ ਦੇਣਾ ਪਊ ਹਰ ਲੀਡਰ ਨੂੰ। ਅੱਜ ਸਾਰਾ ਤੁਸੀਂ ਦੇਖ ਲਓ, ਜਿੱਥੇ ਘਰ ਘਰ ਜਾ ਕੇ ਦੇਖਦੇ, ਇੱਕੋ ਹੀ ਗੱਲ ਵਾ ਵੀ ਇਹਨਾਂ ਨੇ ਸੰਵਿਧਾਨ ਬਦਲ ਦੇਣਾ। ਸੋ ਤੁਹਾਡੇ ਹੱਥ 'ਚ ਪਾਵਰ ਆ, ਇਹ ਸੰਵਿਧਾਨ ਇਦਾਂ ਨਹੀਂ ਬਦਲ ਹੋਣਾ। ਜੇ ਤੁਸੀਂ ਇਹਨਾਂ ਨੂੰ ਜਿਤਾਇਆ ਤਾਂ ਸੰਵਿਧਾਨ ਬਦਲ ਹੋਣਾ, ਨਹੀਂ ਤਾਂ ਨਹੀਂ ਬਦਲ ਹੋਣਾ।
ਸਰ, ਲੋਕ ਸਭਾ ਹੁਣ ਬਸ 4 ਕੁ ਦਿਨ ਰਹਿ ਗਏ ਇਲੈਕਸ਼ਨਾਂ 'ਚ।
ਜੀ।
ਤੇ ਕਿੱਦਾਂ ਆਪਾਂ ਨੂੰ ਭਖਾ ਹੁੰਗਾਰਾ ਮਿਲਿਆ?
ਦੇਖੋ, ਸ਼ਾਮ 84 ਦੇ ਵਿੱਚੋਂ ਖਾਸ ਤੌਰ ਤੇ ਮੈਂ ਵਿਧਾਨ ਸਭਾ ਦੀ ਗੱਲ ਜਿਹੜੀ ਕਰ ਲਵਾਂ, ਸ਼ਾਮ 84 ਤੋਂ ਅੱਜ ਤੋਂ 15 ਸਾਲ ਤੋਂ ਪਹਿਲਾਂ ਕਾਂਗਰਸ ਹੀ ਜਿੱਤਦੀ ਆਈ, ਕਿਉਂਕਿ ਸ਼ਾਮ 84 ਦੇ ਲੋਕ ਬਹੁਤ ਹੀ ਪੜ੍ਹੇ ਲਿਖੇ ਔਰ ਬਹੁਤ ਹੀ ਸੂਝਵਾਨ, ਆਪਣੀ ਵੋਟ ਦਾ ਇਸਤੇਮਾਲ ਬਹੁਤ ਅੱਛੇ ਤਰੀਕੇ ਦੇ ਨਾਲ ਕਰਦੇ। ਇਹ ਗੱਲ ਵੱਖਰੀ ਆ ਕਿ ਵਿਧਾਨ ਸਭਾ ਦੇ ਵਿੱਚ ਅਸੀਂ ਲੋਕ ਸਾਰੇ ਠੱਗੇ ਗਏ ਉਹਨਾਂ ਦੇ ਵਾਅਦਿਆਂ ਤੇ, ਝੂਠੇ ਇਰਾਦਿਆਂ ਤੇ। ਮਗਰ ਇਸ ਵੇਲੇ ਆਪਾਂ ਫਗਵਾੜੇ ਤੋਂ ਲੈ ਕੇ ਸ਼੍ਰੀ ਹਰਗੋਬਿੰਦਪੁਰ ਤੱਕ ਝਾਤੀ ਮਾਰ ਲਈਏ ਤੇ ਪੂਰੀ ਤਰ੍ਹਾਂ ਐਨ ਕਾਂਗਰਸ ਨਾਲ ਲੋਕ ਤੁਲੇ ਹੋਏ ਆ। ਮੈਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ। ਅਬ ਦਿੱਲੀ ਦੂਰ ਨਹੀਂ।
ਸਰ, ਆਪ ਵਾਲੇ ਕਹਿ ਰਹੇ 13-0 ਨਾਲ ਐਤਕੀ ਜਿੱਤਾਂਗੇ। ਅਕਾਲੀ ਦਲ ਦਾ ਵੀ ਇਹੀ ਆ ਜੀ ਸਲੋਗਨ।
ਉਹਨਾਂ ਦੇ ਮੈਂ ਤੁਹਾਨੂੰ ਪਹਿਲਾਂ ਕਹਿ ਗਿਆ, ਆਪ ਦੇ ਵਾਅਦੇ ਤੇ ਠੱਗਾਂ ਦੇ ਇਰਾਦੇ, ਸਿੱਧੀ ਜਿਹੀ ਤੇ ਗੱਲ ਵਾ।
ਇੱਕ ਤੁਸੀਂ ਸੱਚ ਕਹਿ ਰਹੇ ਆ, ਉਹਨਾਂ ਨੂੰ ਮਿਲਣੀਆਂ ਜ਼ੀਰੋ ਆ, 13 ਕਾਂਗਰਸ ਦੀਆਂ ਹੀ ਹੋਣੀਆਂ।
ਮੇਰੀ ਗੱਲ ਸੁਣ ਲਓ ਇੱਕ ਮਿੰਟ। ਲੈ ਜਾਓ, ਜੇ ਇਹ ਮਤਲਬ 13-0 ਕਰ ਜਾਏ, ਕੀ ਕਹਿੰਦੇ, ਤਾਂ ਜੋ ਕਹੂੰ ਦੇਣਾ। ਮੇਰਾ ਕਹਿਣ ਦਾ ਮਕਸਦ ਇਹ ਆ ਵੀ ਉਹ ਤਾਂ ਬਹੁਤ ਕੁਝ ਕਹਿਣਗੇ। ਜਿਹੜੇ ਚੱਕ ਚੱਕ ਕੇ ਬਣਾਏ ਸੀ, ਉਹ ਨਾ ਇਹਨਾਂ ਦਾ ਕੋਈ ਬੰਦਾ ਲੱਭਦਾ ਇੱਥੇ। ਕਿੰਨੇ ਬੰਦੇ ਲੱਭ ਰਹੇ ਆ ਇਹਨਾਂ ਨੂੰ? ਤਾਂ ਆਪਣੇ ਬੰਦੇ ਨਹੀਂ ਲੱਭੇ ਖੜੇ ਕਰਨ ਵਾਸਤੇ, ਔਰ ਖੜੇ ਕਰਨ ਵਾਸਤੇ ਕਾਂਗਰਸ ਦੇ ਜੋ ਖਿੱਚ ਧੂਹ ਕੇ ਇਹਨਾਂ ਨੇ ਆਪਣਾ ਨਾ ਕੋਰਮ ਪੂਰਾ ਕੀਤਾ। ਤੇ ਮੈਨੂੰ ਤੁਸੀਂ ਦੱਸੋ ਵੀ ਕਾਂਗਰਸ ਦਾ ਜਿਹੜਾ ਰਿਹਾ ਹੈ ਹਮੇਸ਼ਾ ਕਿਰਦਾਰ, ਕਾਂਗਰਸ ਦੇ ਅੰਦਰ ਉਹ ਲੀਡਰ ਪੈਦਾ ਹੁੰਦੇ ਆ, ਜਜ਼ਬਾਤੀ ਲੀਡਰ ਪੈਦਾ ਹੁੰਦੇ ਆ। ਮੇਰੀ ਟਿਕਟ ਕੱਟੀ ਗਈ, ਮੈਨੂੰ ਕਹਿੰਦੇ ਸੀ ਵੀ ਟਿਕਟ ਦੇਣੀ ਹੈ ਤੈਨੂੰ, ਮੈਂ ਅਪਲਾਈ ਨਹੀਂ ਸੀ ਕੀਤਾ, ਮਗਰ ਖੜਕ ਕੇ ਕਾਂਗਰਸ ਦੇ ਨਾਲ ਸੀ, ਹੈ ਔਰ ਰਹਾਂਗਾ।